ਖਬਰ ਉਹ ਬਸ ਲਿਖਾਈ ਕਰਾ ਦੂੰ 12 ਜੀ ਵਗ ਗਿਆ।
12 ਦੀ ਕਰਿਆ ਸੀ। ਤੇਰਾ ਖੁਸ਼
ਉਹ 200 ਰੁਪਏ, 200 ਰੁਪਏ ਉੱਧਰ ਦਊ ਜਾ।
ਦਿਲ ਖੁਸ਼ ਆ।
ਚੱਲ ਲਿਖਾ ਦਿਓ।
ਖੁਸ਼ ਨੂੰ ਆ।
ਲਿਖਾ ਦਿਓ।
ਲਿਖਾਈ ਕਰਾ ਦੂ ਯਾਰ।
ਮੈਂ ਤਾਂ ਦੇਖ, ਆਪਾਂ ਦੇਖ ਇੰਨੇ ਬੰਦੇ ਸੁਣੇ, ਆਪਾਂ ਨੂੰ ਪੁੱਛਿਆ ਨਹੀਂ ਇਹਨਾਂ ਨੇ। ਕਿਉਂ ਬਈ?
ਫੜਾ ਯਾਰ, ਲੈ ਫੜਾ 500 ਦਾ ਨੋਟ ਫੜਾ, ਇਹਦੀ ਦੇਣੀ ਨਾ ਦੇਣੀ।
ਉਹ ਨਹੀਂ।
ਕਿਚ ਕਿਚ ਨਾ ਕਰੀ, ਮੈਂ ਕਿਹੜਾ ਸੌ
ਲਓ ਜੀ, ਧਾਲੀਵਾਲ ਬੱਕਰਾ ਮੰਡੀ ਤੇ ਜਿਹੜਾ ਸੌਦਾ ਹੋ ਰਿਹਾ, ਦਿਖਾਉਂਦੇ ਆ ਕੀ ਬਣਦਾ। ਬੱਕਰਾ ਖੱਸੀ ਹੈ ਜੀ, ਖੱਸੀ ਹੈ। ਦੰਦਾਂ ਦਾ ਕਿਵੇਂ ਇਹ? ਮੈਂ ਤਾਂ ਕਰੂੰਗਾ ਥੱਲੇ।
ਓਏ ਬਾਈ ਓਏ, ਕਿੱਥੇ ਆ?
ਜਾਓ ਬਾਈ, ਸੁਣੋ ਗੱਲ ਯਾਰ। ਬਾਈ ਨੇੜੇ ਹੋ ਕਰਾ।
ਉਹ ਪਾਸੇ ਐ ਕਈ ਵਾਰ
ਉਹ ਨਾ, ਕੋਈ ਨਾ।
ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ ਯਾਰ।
ਕੀ ਆਖਿਆ ਕਿ ਉਹ ਨਹੀਂ, ਇਹਨੇ ਵੀ ਕਹਾ ਵੇਚਣਾ ਹੁੰਦਾ।
ਚਲੋ ਵੇਚਣਾ ਤਾਂ
ਕੋਈ ਚੱਕਰ ਨਹੀਂ ਯਾਰ, ਵੇਚਣਾ ਆਪਾਂ ਤਾਂ ਪੁੱਗਦਾ ਵੇਚਾਂਗੇ। ਕਿਉਂ ਬਈ? ਪੁੱਗਦਾ ਲਿਆਵਾਂਗੇ।
10,500 ਦਾ ਪਾ ਯਾਰ।
ਦੇਣਾ ਤਾਂ ਹਿਸਾਬ ਨਾਲ ਦੇ। ਕਿਉਂ ਬਈ? ਬੋਲ।
ਕਿੰਨੇ ਦੰਦ ਦਾ ਬੱਚਾ?
ਦੋ ਦੰਦ ਹੈ।
ਲੈ ਫੜ।
ਉਹ ਰਾਹ ਪਾਇਆ, ਪਹਿਲਾਂ ਪੁੱਛ ਨੂੰ।
ਹਾਂ, ਰਾਹ ਪੈ ਗਿਆ। 11000 ਰੁਪਏ।
ਉਹ ਨਹੀਂ ਨਹੀਂ ਨਹੀਂ,
ਲਿਖਾਈ ਕਰਾ ਦੀ।
ਨਹੀਂ ਨਹੀਂ ਮਾ
ਓਏ ਫੜ ਲਾ, ਤਾਂ ਪੁੱਛਿਆ ਵੀ ਨਹੀਂ ਮੈਂ ਤਾਂ।
ਲਿਆ।
ਦੇ ਦੇ ਖੋਲ ਹੋ ਕੇ।
ਕਿਉਂ ਬਈ? ਉਹ ਚੱਲ ਉਹ ਤਾਂ ਹੁਣ ਯਾਰ ਕਹਿਣ ਨੂੰ ਤਾਂ ਮੇਰੀ ਗੱਲ ਸੁਣ, ਆਪਾਂ ਨੂੰ ਵੀ ਕਿਹੜਾ ਪਤਾ, ਆਪਾਂ ਨੂੰ
ਠੀਕ ਆ ਫੇਰ ਤਾਂ 11000। ਹੋਰ ਹੋਰ ਫਿਰ ਹੋਰ ਲਿਖਾਈ ਕਰਾ ਦੀ ਯਾਰ।
ਮੈਂ ਤਾਂ ਦੇਖ, ਆਪਾਂ ਦੇਖ ਇੰਨੇ ਬੰਦੇ ਸੁਣੇ, ਆਪਾਂ ਨੂੰ ਪੁੱਛਿਆ ਨਹੀਂ ਇਹਨਾਂ ਨੇ। ਕਿਉਂ ਬਈ?
ਫੜਾ ਯਾਰ, ਲੈ ਫੜਾ 500 ਦਾ ਨੋਟ ਫੜਾ, ਇਹਦੀ ਦੇਣੀ ਨਾ ਦੇਣੀ।
ਉਹ ਨਹੀਂ।
ਕਿਚ ਕਿਚ ਨਾ ਕਰੀ, ਮੈਂ ਕਿਹੜਾ ਸੌ ਲੈ ਫੜ ਯਾਰ ਬਾਈ, ਖੁਸ਼ ਹੋ ਕੇ ਮੋੜੀਆਂ ਲੈ ਫੜ। 11,500 ਰੁਪਏ ਹੋ ਗਿਆ।
ਨਹੀਂ ਮੇਰੀ ਮੰਨ ਜਾਈਦੀ ਯਾਰ, ਮੈਂ ਕਹਿੰਦਾ 12 ਦਾ ਨਹੀਂ ਨਹੀਂ ਮੇਰਾ ਵੀ ਨਹੀਂ ਯਾਰ।
ਓਏ ਕਾਹਨੂੰ ਫਰਕ ਓਏ ਫਰਕ ਆ ਬੋਲਦਾ ਨਹੀਂ, ਮੈਂ ਤਾਂ ਪਾਈ ਜਾਂਦਾ
ਉਹ ਕੋਈ ਗੱਲ ਨਹੀਂ ਫਿਰ।
ਅੱਖ ਬਾਜੀ।
ਕੋਈ ਗੱਲ
ਪੱਖਬਾਜੀ ਵਾਲੀ ਤਾਂ ਗੱਲ ਕਿਹੜੀ ਆ? ਇਹ ਤਾਂ ਕੋਈ ਪੱਖ
ਬਾਈ ਕਿੱਥੇ ਚੜਿਆ ਹੈ ਬਾਈ? ਕੀ
11.5
ਉਹ ਰਹਿਣ ਦੇ ਯਾਰ।
ਲੈਣ ਦੇਣ ਵਾਲੀ ਦੱਸ ਪੁੱਛ ਲਓ।
ਦੇਖ ਲੈਣ ਦੇ। ਕਿਉਂ ਬਈ? ਇਹਦੀ ਝਾਕ ਮਿਟਾ ਲੈਣ ਦੇ।
ਆ 500 ਰੁਪਏ ਹੋਰ ਭਾਲਦਾ ਯਾਰ।
ਇਹਦੀ ਭਜਾ ਨਾ ਭਾਈ, ਲੈਣਾ ਨਹੀਂ
ਆ 500 ਹੋਰ ਝਾ ਕਰਦਾ ਬਸ।
ਵਿੱਚ ਵਿਚਾਲੇ ਕਰ ਲਓ ਫਿਰ 500।
ਨਹੀਂ ਖਾਲਸਾ ਜੀ, ਆਪਾਂ ਤਾਂ ਇਹਨਾਂ ਨੇ ਪੁੱਛਿਆ ਵੀ ਨਹੀਂ, ਪੁੱਛਿਆ ਹੀ ਨਹੀਂ ਇਹਨਾਂ ਨੇ।
ਬਾਈ ਤੇਰੀ ਗੱਲ ਮੰਨਦਾ ਨਹੀਂ ਹੈ ਤਾਂ ਵੇਚਣਾ ਹੀ, ਮੈਂ ਕਿਹੜਾ ਕਹਿੰਦਾ ਵੀ ਘਰੇ ਰੱਖਣਾ ਹਰੇਕ ਚਾਰ ਪੈਸੇ, ਇਹਨੂੰ ਵੀ ਆਪਾਂ ਹੁੰਦ ਕੋਈ ਆ ਝਾਕਤਾ ਵੀ ਚੱਲ ਆਪਾਂ ਨੂੰ ਚਾਰ ਪੈਸੇ ਬਣਨ।
ਲਿਜਾਣਾ ਕਹਾ।
ਹੁਣ ਜੇ ਕੋਈ ਇਹ ਨਹੀਂ ਹੈਗਾ ਵੀ ਪਲਿਆ ਵਾ ਕੋਈ, ਕਿਹੜਾ ਕੋਈ ਆਇਆ ਹੁਣ ਤੁਹਾਡੇ ਸਾਹਮਣੇ।
ਹੰਡਿਆਏ ਵਾਲਿਆ ਨਿਬੇੜ ਦੇ ਫਿਰ ਤਾਂ ਲਵੀਆ ਕੰਮ ਤੁਹਾਡਾ, ਨਿਬੇੜ ਦੇ।
500 ਦੀ ਝਾਕ ਕਰਦਾ ਯਾਰ ਆਹ, ਮੈਂ ਤੈਨੂੰ
ਉਹ ਮੈਂ ਵੀ ਵੇਚਣਾ ਵੀਰੇ, ਲਿਖਾਈ ਵੀ।
ਇਹਨੇ 8 ਲਾਇਆ ਸੀ, ਮੈਂ ਹੌਲੀ 5-500 ਕਰਕੇ ਇਹਨੂੰ 11 ਕਰਤਾ, 11.5 ਕਰਤਾ।
ਲੈ ਦੱਸ।
ਨਾ ਲਿਖਾਈ ਕਰਾ ਦੂ, ਚੱਲ ਯਾਰ ਤੇਰੀ 11.5 ਚ ਲਿਖਾਈ ਕਰਾ ਦੂ, ਬਸ ਫੜ ਲਾ ਖੁਸ਼ ਹੋ ਕੇ।
ਫੜ ਲੈ ਯਾਰ, ਮੋੜਦਾ ਕਿਉਂ ਹੁੰਦਾ?
ਭਰਾ ਕੇ ਧੱਕਾ
ਲਿਖਾਈ ਕਰਾ ਦੇ ਓਏ।
ਲਿਖਾਈ ਕਰਾ, ਕਾਹਨੂੰ ਮੋੜਦਾ ਯਾਰ?
ਨਹੀਂ ਨਹੀਂ, ਲਿਆ ਰਹਿਣ ਦੇ।
ਉਹਨਾਂ ਦਾ ਕੋਈ ਬੜਾ 200 ਰੁਪਏ ਪਿੱਛੇ ਕਾਹਦੇ ਖਾਤਰ ਆਏ ਇੱਥੇ ਆ ਉੱਥੇ ਹੀ ਵਗ ਜੀ ਉਹਨੂੰ।
ਉਹ ਤਾਂ ਤੇਰੀ ਗੱਲ।
200 ਰੁਪਏ ਲਿਖਾਈ ਆ, ਸਾਡੇ ਘਰਾਂ ਤੂੰ ਫੜਦਾ ਤਰਦਾ।
ਉਹੀ ਤਾਂ ਗੱਲ।
ਲੈ ਫੜ ਯਾਰ, ਦੇ ਉਹ ਪੈਸੇ। ਉੱਥੇ ਉੱਥੇ ਜਾਂਦਾ।
ਛੱਡ ਕੇ ਦਈਦਾ ਹੁੰਦਾ।
ਓਏ ਖੁਸ਼ ਹੋ ਕੇ ਦੇ ਦੇ, ਨਹੀਂ ਤੂੰ ਹੋਰ ਲੈਂਦਾ ਹੋ ਜਾਏਗਾ। ਲੈ ਫੜ।
ਨਹੀਂ ਕੋਈ ਨੀ, ਲੈ ਤਾਂ ਲੈਣੀ
ਫੜ ਤਾਂ ਸਹੀ, ਪੈਸੇ ਫੜ ਲੈ।
ਸਹੀ ਆ ਬਾਈ, ਸਹੀ ਆ।
ਸੁਣ ਲੈ ਗੱਲ।
ਨਿਬੇੜ ਤਾਂ ਹੁਣ 200 ਰੁਪਏ ਪਿੱਛੇ।
ਇੰਨੇ ਬੰਦੇ
ਮੌਕਾ ਹੀ ਹੁੰਦਾ ਇਹ।
ਥੋੜ ਥੋੜ ਟੱਕਾ ਨਾ ਕਰੀ। ਇੱਕ ਸੁਣ, ਸਾਈ ਫੜ ਲੈ, ਹਜੇ ਵੀ ਮੁੱਲ ਫੜ ਲੈ, ਜੇ ਤੈਨੂੰ ਵੱਧ ਵੀ ਕੇ ਵੇਚ ਲਈ, ਲੈ ਫੜ।
ਨਹੀਂ, ਉਹ ਵੇਚਣਾ ਉਹ ਤਾਂ ਮੈਂ ਕਹਿੰਦਾ।
ਇਹ ਵੀ ਗੱਲ ਜੇ ਤੈਨੂੰ
ਓਏ ਛੱਡ ਪਰੇ ਇਹ, ਲੈ ਫੜ ਯਾਰ, ਫੜ।
ਉਹ ਜਦੋਂ ਰੁਪਈਏ ਫੜ।
ਇਹ ਕਿਹੜਾ ਤੇਰੇ ਕੋਲ ਦਲਾਲੀ ਲੈਣੀ ਆ? ਫੜ ਲੈ, ਲੈ ਫੜ।
ਇੰਨੀਆਂ ਤੈਨੂੰ ਛੋਟਾਂ ਦੇ ਦਿੱਤੀਆਂ ਹੈਗੀਆਂ, ਇਹਨਾਂ ਛੋਟਾ ਵਪਾਰੀ ਦਿੰਦਾ ਨਹੀਂ ਕੋਈ।
ਅਗਨੀ ਦੋ।
ਨਹੀਂ, ਇੰਨੀਆਂ ਛੋਟਾ ਤਾਂ ਦਿੰਦਾ ਵੀ ਨਹੀਂ ਕੋਈ।
ਤੇਰਾ ਵੱਧ ਵੀ ਕੇ ਵੇਚ ਲਈ, ਤੂੰ ਸਾਈ ਫੜ ਲੈ।
6, 7, 8, 9, 10, 11। ਲੈ ਲਿਖਾਈ ਕਰਾ ਦੇ ਵੀ ਯਾਰ, ਲਿਖਾਈ ਕਰਾ।
ਕਿੰਨੇ ਆ?
11.5 ਕਰਤਾ। ਹਾਂ, ਲਿਖਾਈ ਕਰਾ ਦੇ, ਮੈਂ ਬੋਲੀ ਨਾ ਹੁਣ।
ਦੂਜਾ ਦੇ ਦੇ ਮੈਨੂੰ, ਕਿੰਨੇ ਦੇਗਾ?
ਖੜ ਜਾ, ਖੜ ਜਾ, ਪਹਿਲਾਂ ਇਹਨਾਂ ਨੇ ਖਬਰਾਂ।
12 ਦੀ ਕਰਾ।
ਉਹ ਬਸ ਲਿਖਾਈ ਕਰਾ ਦੋ। ਤੇਰਾ ਖੁਸ਼ 12 ਜੀ ਵਗ ਗਿਆ। 200 ਰੁਪਏ, 200 ਰੁਪਏ ਉੱਧਰ ਦਊ ਜਾ।
ਦਿਲ ਖੁਸ਼ ਆ ਤਾਂ।
ਚੱਲ ਲਿਖਾ ਦੋ।
ਨੂੰ ਆ।
ਲਿਖਾ ਦੋ, ਲਿਖਾ ਦੋ। ਲਓ ਵੀ ਸਾਡੇ ਦੇਖੀ ਵੀਰੇ, 11,500 ਦਾ ਇਹਦਾ ਡਨ ਹੋ ਗਿਆ ਸੌਦਾ। ਦੋ ਦੁੱਗਾ ਬੱਕਰਾ ਹੈ, ਖੱਸੀ ਬੱਕਰਾ ਦੁੱਗਾ।
ਤੂੰ ਬੋਲ, ਮੈਂ ਤਾਂ ਬੋਲ ਪਿਆ।